ਅੱਜ ਮਨ ਕੀ ਬਾਤ ਦਾ ਪ੍ਰੋਗਰਾਮ ਕੀਤਾ ਗਿਆ, ਉਹਦੇ ਵਿੱਚ ਕੀ ਕੀ ਕਿਹਾ ਗਿਆ ਮੈਡਮ?
ਅੱਜ ਜੀ ਆਪਾਂ 56 ਦੇ ਵਿੱਚ ਸਾਰੇ ਇਕੱਠੇ ਹੋਏ ਸੀਗੇ। 119ਵਾਂ ਪ੍ਰੋਗਰਾਮ ਇੱਥੇ ਹੋਇਆ ਸੀਗਾ ਔਰ ਬਹੁਤ ਇਹ ਲੋਕਾਂ ਦਾ ਪਿਆਰ ਹੀ ਹੈ ਜੋ ਮਾਨਨੀय ਪ੍ਰਧਾਨ ਮੰਤਰੀ ਦੇ ਲਈ ਜੋ ਵੱਧ ਚੜ ਕੇ ਇੱਥੇ ਤੁਸੀਂ ਦੇਖਿਆ ਹੋਣਾ ਇੱਥੇ ਭੀੜ ਇਕੱਠੀ ਹੋਈ।
ਹਰ ਇੱਕ ਚੀਜ਼ ਦਾ ਪੁਆਇੰਟ ਬਾਰੇ ਦੱਸਿਆ ਗਿਆ, ਕੀ ਕਹੋਗੇ ਇਹਦੇ ਬਾਰੇ?
ਦੇਖੋ, ਬਹੁਤ ਵਧੀਆ ਇਹਨਾਂ ਨੇ ਬੋਲਿਆ ਕਿ ਜੋ ਅੱਜ ਤੱਕ ਕਿਸੇ ਨੇ ਬੋਲਿਆ ਨਹੀਂ ਸੀ। ਉਹਦਾ ਸਾਨੂੰ ਇਹ ਅੱਛਾ ਲੱਗਿਆ ਕਹਿਣਾ ਕਿ ਵੀ ਜਿਸ ਤਰ੍ਹਾਂ 10% ਰਿਫਾਈਨਡ ਤੇਲ, ਫਰਾਈਡ ਚੀਜ਼ਾਂ ਇਹ ਘੱਟ ਕਰੋ, ਤਾਂ ਇਹ ਬਹੁਤ ਅੱਛਾ ਲੱਗਿਆ ਕਿਉਂਕਿ ਉਹਨਾਂ ਨੇ ਆਪਣੇ ਨਾਲ ਨਾਲ ਹੋਰਾਂ ਦੀ ਹੈਲਥ ਬਾਰੇ ਵੀ ਸੋਚਿਆ।
ਅੱਜ ਪ੍ਰੋਗਰਾਮ ਸੁਣਿਆ ਮਨ ਕੀ ਬਾਤ, ਕੀ ਕਹੋਗੇ ਇਹਦੇ ਬਾਰੇ ਤੁਸੀਂ?
बहुत अच्छा लगा सुन के। जिस बात का हमें पता नहीं होता वो भी हमें पता लग जाती है।
ਆਪ ਕੀ ਕਹੋਗੇ ਮੈਮ?
मैं मोदी जी से यही कहना चाहती हूँ कि कोई ही नेता ऐसा होता है जो हमारी हेल्थ के बारे में भी सोचता है, हमारे घरों के अंदर झांकता है। तो उन्होंने हमें इतनी अच्छी हमारी सेहत के लिए बताया है कि हम थोड़ा कुछ परसेंट, 10% हम अपना खाने का तेल कम करके अपने बच्चों की हेल्थ को अच्छा रख सकते हैं, खुद की हेल्थ को अच्छा रख सकते हैं।
ਅਕਾਲ ਜੀ, ਮੈਂ ਨਿਸ਼ਾਨ ਸਿੰਘ, ਤੁਸੀਂ ਦੇਖ ਰਹੇ ਹੋ Sanjha tv. ਇਸ ਵਕਤ ਖੜੇ ਅਸੀਂ ਚੰਡੀਗੜ੍ਹ ਸੈਕਟਰ 56 ਦੇ ਵਾਰਡ ਨੰਬਰ 29 ਦੇ ਵਿੱਚ, ਜਿੱਥੇ ਕਿ ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਵੱਲੋਂ ਜੋ ਕਿ ਮਨ ਕੀ ਬਾਤ ਦਾ ਪ੍ਰੋਗਰਾਮ ਕੀਤਾ ਗਿਆ, ਤੇ ਉੱਥੇ ਹੀ ਚੰਡੀਗੜ੍ਹ ਸੈਕਟਰ 56 ਦੇ ਜਿਹੜੇ ਵਾਰਡ ਵਾਸੀ ਨੇ ਉਹਨਾਂ ਵੱਲੋਂ ਅੱਜ ਮਨ ਦੀ ਬਾਤ ਪੂਰੇ ਧਿਆਨ ਨਾਲ ਸੁਣੇਗਾ। ਸਾਡੇ ਨਾਲ ਇਸ ਵਕਤ ਮਹਿਲਾਵਾਂ ਵੀ ਖੜੀਆਂ, ਆਪਾਂ ਗੱਲਬਾਤ ਕਰਾਂਗੇ। ਜਿਹੜਾ ਅੱਜ ਮਨ ਦੀ ਪ੍ਰੋਗਰਾਮ ਕੀਤਾ ਗਿਆ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ, ਕੀ ਉਹਨਾਂ ਵੱਲੋਂ ਕਿਹਾ ਗਿਆ, ਆਪਾਂ ਗੱਲਬਾਤ ਕਰਦੇ ਹਾਂ। ਸਵਾਗਤ ਹੈ ਮੈਡਮ ਤੁਹਾਡਾ Sanjha tv ਦੇ ਵਿੱਚ। ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਵੱਲੋਂ ਅੱਜ ਮਨ ਕੀ ਬਾਤ ਦਾ ਪ੍ਰੋਗਰਾਮ ਕੀਤਾ ਗਿਆ, ਉਹਦੇ ਵਿੱਚ ਕੀ ਕੀ ਕਿਹਾ ਗਿਆ ਮੈਡਮ?
ਅੱਜ ਜੀ ਆਪਾਂ 56 ਦੇ ਵਿੱਚ ਸਾਰੇ ਇਕੱਠੇ ਹੋਏ ਸੀਗੇ। 119ਵਾਂ ਪ੍ਰੋਗਰਾਮ ਇੱਥੇ ਹੋਇਆ ਸੀਗਾ ਔਰ ਬਹੁਤ ਇਹ ਲੋਕਾਂ ਦਾ ਪਿਆਰ ਹੀ ਹੈ ਜੋ ਮਾਨਨੀय ਪ੍ਰਧਾਨ ਮੰਤਰੀ ਦੇ ਲਈ ਜੋ ਵੱਧ ਚੜ ਕੇ ਇੱਥੇ ਤੁਸੀਂ ਦੇਖਿਆ ਹੋਣਾ ਇੱਥੇ ਭੀੜ ਇਕੱਠੀ ਹੋਈ। ਤੇ ਪ੍ਰਧਾਨ ਮੰਤਰੀ ਜੀ ਨੇ ਹਰ ਇੱਕ ਵਰਗ ਦੇ ਲੋਕ ਲਈ, ਚਾਹੇ ਉਹ ਬੁੱਢਾ ਆ, ਚਾਹੇ ਉਹ ਬਜ਼ੁਰਗ ਆ, ਚਾਹੇ ਉਹ ਛੋਟਾ ਬੱਚਾ ਆ, ਚਾਹੇ ਉਹ ਔਰਤ ਆ, ਹਰ ਲਈ ਉਹਨਾਂ ਨੇ ਚਿੰਤਾ ਜਤਾਈ ਕਿ ਕਿਵੇਂ ਅੱਜ ਕੱਲ੍ਹ ਦੀ ਪੀੜ੍ਹੀ ਸਾਡੀ, ਜਿੱਦਾਂ ਓਬੈਸਿਟੀ ਦੇ ਲਈ ਉਹਨਾਂ ਨੇ ਇੱਕ ਗੱਲ ਕੀਤੀ ਕਿ ਉਹ ਮੋਟਾਪਾ ਅੱਜ ਕੱਲ੍ਹ ਬਹੁਤ ਫੈਲ ਰਿਹਾ ਆ, ਮੋਟਾਪਾ ਹੋ ਗਿਆ। ਔਰ ਉਹਨਾਂ ਨੇ ਐਗਜ਼ਾਮਪਲ ਦਿੰਦੇ ਹੋਏ, ਜਿੱਦਾਂ ਅੱਜ ਕੱਲ੍ਹ ਬੱਚੇ ਸੀਗੇ ਸਾਡੇ ਇੱਥੇ ਬੈਠੇ ਹੋਏ, ਬੱਚਿਆਂ ਨੂੰ ਨਹੀਂ ਪਤਾ ਸੀਗਾ ਤੇ ਬੱਚਾ ਐਗਜ਼ਾਮਪਲ ਨੀਰਜ ਚੋਪੜਾ ਦੀ ਐਗਜ਼ਾਮਪਲ ਦਿੱਤੀ ਕਿਉਂਕਿ ਬੱਚਿਆਂ ਦੇ ਲਈ ਉਹ ਯੂਥ ਆਈਕਨ ਆ। ਤੇ ਲੋਕਾਂ ਨੇ ਨੀਰਜ ਚੋਪੜਾ ਜੀ ਨੇ ਆਪਣੀ ਇੰਟਰਵਿਊ ਦੇ ਵਿੱਚ ਦੱਸਿਆ, ਆਪਣੀ ਇੱਕ ਵੌਇਸ ਰਿਕਾਰਡਿੰਗ ਭੇਜੀ ਜੋ ਉਹਨਾਂ ਨੇ ਵਿੱਚ ਚਲਾਈ ਵੀ ਮਨ ਕੀ ਬਾਤ ਦੇ ਪ੍ਰੋਗਰਾਮ ਦੇ ਵਿੱਚ ਕਿ ਕਿਵੇਂ ਮੈਂ ਬਹੁਤ ਮੋਟਾ ਸੀਗਾ, ਕਿਵੇਂ ਮੈਂ ਇੱਕ ਦਿਨ 'ਚ ਸ਼ੁਰੂਆਤ ਕੀਤੀ, ਮੈਂ ਗਰਾਊਂਡ ਤੇ ਜਦੋਂ ਉਤਰਿਆ ਉਦੋਂ ਮੈਂ ਬਹੁਤ ਜ਼ਿਆਦਾ ਮੋਟਾ ਸੀਗਾ ਔਰ ਜਿੱਦਾਂ ਮੈਂ ਵਰਕਆਊਟ ਕਰਨਾ ਸ਼ੁਰੂ ਕੀਤਾ, ਆਪਣੀ ਹੈਲਦੀ ਲਾਈਫਸਟਾਈਲ ਤੇ ਧਿਆਨ ਦਿੱਤਾ ਸ਼ੁਰੂ ਕੀਤਾ, ਤੇ ਇਹ ਛੋਟੀਆਂ-ਛੋਟੀਆਂ ਗੱਲਾਂ ਹੈ ਜੀ ਜੋ ਪ੍ਰਧਾਨ ਮੰਤਰੀ ਜੀ ਨੇ ਜੋ ਚਿੰਤਾ ਸਾਡੇ ਲਈ ਜਤਾਈ ਹੈ, ਮੈਂ ਉਹਨਾਂ ਦਾ ਬਹੁਤ ਦਿਲੋਂ ਧੰਨਵਾਦ ਕਰਦੀ ਹਾਂ। ਔਰ ਮੈਂ ਬਹੁਤ ਜ਼ਿਆਦਾ ਤੋਂ ਜ਼ਿਆਦਾ, ਮੈਨੂੰ ਲੱਗਦਾ ਹੈ ਮੈਂ 100 ਤੋਂ ਵੱਧ ਕੇ ਇਹ ਐਪੀਸੋਡਸ ਦੇਖ ਚੁੱਕੀ ਹਾਂ। ਮੈਂ ਵਿੱਚ ਵਿੱਚ ਨਹੀਂ ਦੇਖ ਪਾਈ, ਬਟ ਮੈਂ 100 ਤੋਂ ਜ਼ਿਆਦਾ ਹੀ ਐਪੀਸੋਡਸ ਇਹ ਕਵਰ ਕੀਤੇ ਆ ਔਰ ਹਰ ਐਪੀਸੋਡ ਦੇ ਵਿੱਚ ਉਹਨਾਂ ਦੀ ਨਵੀਂ ਗੱਲ ਹੁੰਦੀ ਹੈ। ਅੱਧੇ ਘੰਟੇ ਦਾ ਐਪੀਸੋਡ ਹੁੰਦਾ ਆ, ਉਹ ਪੂਰੇ ਮਹੀਨੇ ਦੀ ਉਹ ਖਬਰਾਂ ਵਿੱਚ ਉਹ ਕਰ ਦਿੰਦੇ।
ਠੀਕ ਹੈ, ਸਾਡੇ ਨਾਲ ਹੋਰ ਵੀ ਜਿਹੜੀ ਮਹਿਲਾਵਾਂ ਜੁੜੀਆਂ ਹੋਈਆਂ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਕੀ ਨਾਮ ਹੈ ਮੈਮ ਤੁਹਾਡਾ ਜੀ?
ਮੇਰਾ ਨਾਮ
ਅੱਜ ਤੁਸੀਂ ਮਨ ਕੀ ਬਾਤ ਦਾ ਪ੍ਰੋਗਰਾਮ ਸੁਣਿਆ, ਮੋਦੀ ਜੀ ਵੱਲੋਂ ਹਰ ਇੱਕ ਚੀਜ਼ ਦਾ ਪੁਆਇੰਟ ਬਾਰੇ ਦੱਸਿਆ ਗਿਆ, ਕੀ ਕਹੋਗੇ ਇਹਦੇ ਬਾਰੇ ਤੁਸੀਂ?
ਦੇਖੋ, ਬਹੁਤ ਵਧੀਆ ਇਹਨਾਂ ਨੇ ਬੋਲਿਆ ਕਿ ਜੋ ਅੱਜ ਤੱਕ ਕਿਸੇ ਨੇ ਬੋਲਿਆ ਨਹੀਂ ਸੀ। ਉਹਦਾ ਸਾਨੂੰ ਇਹ ਅੱਛਾ ਲੱਗਿਆ ਕਹਿਣਾ ਕਿ ਵੀ ਜਿਸ ਤਰ੍ਹਾਂ 10% ਰਿਫਾਈਨਡ ਤੇਲ, ਫਰਾਈਡ ਚੀਜ਼ਾਂ ਇਹ ਘੱਟ ਕਰੋ, ਤਾਂ ਇਹ ਬਹੁਤ ਅੱਛਾ ਲੱਗਿਆ ਕਿਉਂਕਿ ਉਹਨਾਂ ਨੇ ਆਪਣੇ ਨਾਲ ਨਾਲ ਹੋਰਾਂ ਦੀ ਹੈਲਥ ਬਾਰੇ ਵੀ ਸੋਚਿਆ, ਕਿਉਂਕਿ ਹਰੇਕ ਕੋਈ ਨਹੀਂ ਸੋਚਦਾ ਇਹ ਗੱਲ।
ਕਿ ਪ੍ਰਧਾਨ ਮੰਤਰੀ ਕੋਈ ਨਹੀਂ ਸੋਚਦਾ। ਇਹ ਚੀਜ਼ ਬਹੁਤ ਅੱਛੀ ਸੋਚੀ ਹੈ ਕਿ ਜਿਹੜੀ ਯਾਨੀ ਕਿ ਜਨਤਾ ਦੀ ਹੈਲਥ ਦੇ ਨਾਲ ਕੀਤਾ ਹੈਗਾ, ਬਹੁਤ ਵਧੀਆ ਸੋਚਿਆ ਹੈਗਾ। ਧੰਨਵਾਦ।
ਠੀਕ, ਇਹ ਸਾਡੇ ਨਾਲ ਸੈਕਟਰ 56 ਦੇ ਜਿਹੜੀ ਮਹਿਲਾਵਾਂ ਨੇ, ਜਿਨ੍ਹਾਂ ਨੇ ਮਨ ਕੀ ਬਾਤ ਪ੍ਰੋਗਰਾਮ ਅੱਧੇ ਘੰਟੇ ਦਾ ਪ੍ਰੋਗਰਾਮ ਸੁਣਿਆ। ਅੱਜ ਪੂਰੇ ਦੇਸ਼ ਦੇ ਵਿੱਚ ਇਹ ਪ੍ਰੋਗਰਾਮ ਚੱਲ ਰਿਹਾ ਸੀ ਤੇ ਸਾਡੇ ਨਾਲ ਹੋਰ ਵੀ ਮਹਿਲਾਵਾਂ ਜੁੜੀਆਂ ਨੇ। ਅੱਜ ਤੁਸੀਂ ਪ੍ਰੋਗਰਾਮ ਸੁਣਿਆ ਮਨ ਕੀ ਬਾਤ, ਕੀ ਕਹੋਗੇ ਇਹਦੇ ਬਾਰੇ ਤੁਸੀਂ?
बहुत अच्छा लगा सुन के। जिस बात का हमें पता नहीं होता वो भी हमें पता लग जाती है मन की बात सुन के। लेकिन मोदी जी ने जो कुछ भी बोला बहुत अच्छा बोला और महिलाओं के लिए तो मतलब एक तरह से वो कहना चाहिए कि एक दिशा दिखाई है, नई नई दिशाएं दिखाते हैं वो कि महिलाओं को किस तरह से आगे बढ़ना चाहिए, किस तरह से उनको काम करना चाहिए, मतलब।
ਠੀਕ ਹੈ ਜੀ, ਆਪ ਕੀ ਕਹੋਗੇ ਮੈਮ?
मैं मोदी जी से यही कहना चाहती हूँ कि कोई ही नेता ऐसा होता है जो हमारी हेल्थ के बारे में भी सोचता है, हमारे घरों के अंदर झांकता है। तो उन्होंने हमें इतनी अच्छी हमारी सेहत के लिए बताया है कि हम थोड़ा कुछ परसेंट, 10% हम अपना खाने का तेल कम करके अपने बच्चों की हेल्थ को अच्छा रख सकते हैं, खुद की हेल्थ को अच्छा रख सकते हैं। और इसी से अगर हम थोड़ा सा बच्चों को स्पोर्ट्स की तरफ लेके जाते हैं तो उनकी हेल्थ हमेशा, हमारी हेल्थ हमेशा सही रहेगी, ओबेसिटी हमारे नज़दीक नहीं आएगी। हम स्वस्थ है तो देश भी हमारा स्वस्थ है।
ਠੀਕ ਹੈ ਜੀ, ਇਹ ਜਿਹੜਾ ਸਾਡੇ ਸੈਕਟਰ 56 ਦੀ ਮਹਿਲਾਵਾਂ ਸੀ, ਇਹਨਾਂ ਵੱਲੋਂ ਜਿਹੜਾ ਅੱਜ ਮਨ ਕੀ ਬਾਤ ਦੇਸ਼ ਦੇ ਪ੍ਰਧਾਨ ਮੰਤਰੀ ਵੱਲੋਂ ਸੁਣਾਇਆ ਗਿਆ। ਪੂਰੇ ਦੇਸ਼ ਦੇ ਵਿੱਚ ਇਹ ਮਨ ਕੀ ਬਾਤ ਦਾ ਪ੍ਰੋਗਰਾਮ ਚੱਲ ਰਿਹਾ ਸੀ। LED ਲਗਾਈ ਗਈ ਸੀ ਜਿੱਥੇ ਹਰ ਇੱਕ ਵਰਗ ਤੋਂ ਲੈ ਕੇ ਛੋਟੇ ਬੱਚੇ ਤੋਂ ਲੈ ਕੇ ਵੱਡਿਆਂ ਤੱਕ ਮਨ ਕੀ ਬਾਤ ਸੁਣੀ ਗਈ ਹੈ ਤੇ ਇੱਕ ਇੱਕ ਗੱਲ ਨੂੰ ਨੋਟ ਕੀਤਾ ਗਿਆ, ਉਸ ਨੂੰ ਲੈ ਕੇ ਇਹਨਾਂ ਵੱਲੋਂ ਪੂਰੀ ਜਾਣਕਾਰੀ ਦਿੱਤੀ ਗਈ ਹੈ। ਚੰਡੀਗੜ੍ਹ ਤੋਂ ਨਿਸ਼ਾਨ ਸਿੰਘ ਦੀ ਖਾਸ ਰਿਪੋਰਟ। ਮੈਮ, ਕੀ ਨਾਮ ਹੈ ਜੀ ਤੁਹਾਡਾ ਜੀ?
ਮੇਰਾ ਨਾਮ ਜੀ ਪ੍ਰਿਆ ਪਾਸਵਾਨ ਹੈ।
ਅੱਜ ਪ੍ਰਧਾਨ ਮੰਤਰੀ, ਦੇਸ਼ ਦੇ ਪ੍ਰਧਾਨ ਮੰਤਰੀ ਵੱਲੋਂ ਮਨ ਕੀ ਬਾਤ ਦਾ ਪ੍ਰੋਗਰਾਮ ਕੀਤਾ ਗਿਆ ਹੈ, ਪੂਰੇ ਦੇਸ਼ ਅੱਜ ਉਹਨਾਂ ਨੂੰ ਸੁਣ ਰਹੀ ਸੀ, ਕੀ ਕਹੋਗੇ ਜੀ ਇਹਨਾਂ ਬਾਰੇ?
ਇਹ ਜੀ ਅੱਜ 119ਵਾਂ ਐਪੀਸੋਡ ਸੀਗਾ ਔਰ ਮੈਨੂੰ ਲੱਗਦਾ ਹੈ ਕਿ ਮੈਂ 100 ਤੋਂ ਵੱਧ ਐਪੀਸੋਡਸ ਕਵਰ ਕਰ ਚੁੱਕੀ ਹਾਂ ਔਰ ਹਰ ਐਪੀਸੋਡ ਦੇ ਵਿੱਚ ਉਹਨਾਂ ਨੂੰ ਇੰਨਾ ਮੈਂ ਟੈਨਸ਼ਨ 'ਚ ਦੇਖਿਆ ਆ, ਇੰਨਾ ਉਹਨਾਂ ਸਾਡੇ ਆਮ ਜਨਤਾ ਦੇ ਲਈ ਇੰਨੀ ਕੁ ਜ਼ਿਆਦਾ ਉਹਨਾਂ ਦੇ ਮਨ ਦੇ ਵਿੱਚ ਟੈਨਸ਼ਨ ਹੈ, ਜਿਵੇਂ ਹਰ ਵਰਗ ਦੇ ਲੋਕਾਂ ਦੇ ਲਈ, ਬੁਢਾਪੇ ਤੋਂ ਲੈ ਕੇ ਔਰ ਕਿਸੇ ਲੇਡੀ ਦੇ ਲਈ, ਮਹਿਲਾ ਲਈ, ਨਾਰੀ ਸ਼ਕਤੀ ਦੇ ਲਈ, ਜਦਕਿ ਉਹਨਾਂ ਨੇ ਸਾਨੂੰ ਅੱਜ ਜਤਾਇਆ ਕਿ ਨਾਰੀ ਸੱਚ 'ਚ ਇੱਕ ਸ਼ਕਤੀ ਆ, ਕਿਉਂਕਿ ਉਹਨਾਂ ਨੇ ਇੰਨਾ ਕੁਛ ਉਹਨਾਂ ਨੇ ਮਤਲਬ ਵਿਦ ਐਗਜ਼ਾਮਪਲਸ ਉਹਨਾਂ ਨੇ ਸਾਨੂੰ ਦੱਸਿਆ, ਉਹਨਾਂ ਨੇ ਸਾਡੀ ਹੈਲਥ ਦੇ ਲਈ ਦੱਸਿਆ ਕਿਵੇਂ ਆਪਾਂ ਆਪਣੇ ਆਪ ਨੂੰ ਫਿਟ ਰੱਖ ਸਕਦੇ ਹਾਂ। ਉਹਨਾਂ ਨੇ ਐਗਜ਼ਾਮਪਲਸ ਦਿੱਤੀਆਂ। ਸਾਡੇ ਲਈ ਇਹ ਬਹੁਤ ਵਧੀਆ ਗੱਲ ਹੈ ਅੱਜ, ਕਿਉਂਕਿ ਅੱਜ ਤੋਂ ਪਹਿਲਾਂ ਆਪਾਂ ਕਿਸੇ ਵੀ ਨੇਤਾ ਨੂੰ ਜਾਂ ਕਿਸੇ ਵੀ ਪ੍ਰਧਾਨ ਮੰਤਰੀ ਨੂੰ, ਨੇਤਾ ਤਾਂ ਛੱਡ ਹੀ ਦਿਓ, ਕਿਸੇ ਵੀ ਪ੍ਰਧਾਨ ਮੰਤਰੀ ਨੂੰ ਆਪਾਂ ਇੰਨੀ ਮਹਿਲਾਵਾਂ ਦੇ ਪ੍ਰਤੀ ਟੈਨਸ਼ਨ ਲੈਣ ਲਈ ਔਰ ਇੱਕ ਪੂਰੇ ਮਹੀਨੇ ਦੀ ਕਾਰਜਕਾਲ, ਜਿਹੜਾ ਵੀ ਪੂਰਾ ਮਹੀਨੇ ਦਾ ਖਬਰਾਂ ਹੁੰਦੀਆਂ ਨੇ, ਉਹ ਮਾਤਰ ਇੱਕ ਅੱਧੇ ਘੰਟੇ ਦੇ ਵਿੱਚ ਉਹ ਸਾਨੂੰ ਦੱਸ ਦਿੰਦੇ ਨੇ ਹਰ ਇੱਕ ਐਪੀਸੋਡ ਦੇ ਵਿੱਚ। ਮੈਂ ਧੰਨਵਾਦ ਕਰਦੀ ਹਾਂ ਕਿ ਪੂਰੀ ਸਮਸਤ ਔਰਤਾਂ ਦੀ ਤਰਫ ਤੋਂ ਮੈਂ ਧੰਨਵਾਦ ਕਰਦੀ ਹਾਂ ਕਿ ਉਹ ਸਾਡੇ ਲਈ ਇੰਨਾ ਸੋਚਦੇ।
किरण है। तो मैं नरेंद्र मोदी के से बहुत प्रभावित हूँ, क्योंकि वो हर एक बच्चे के बारे में सोचते हैं। अभी जैसे कि एग्ज़ाम आ रहे हैं, तो एग्ज़ामों के बारे में बहुत अच्छा बताते हैं कि टेंशन फ्री होके एग्ज़ाम दो। और जैसे कि अभी खेलो इंडिया के बारे में बताया आज मोदी जी ने, तो बहुत अच्छा है कि बच्चे अपना फील्ड चुने। खेलो इंडिया के जैसे अच्छे गेम्स हैं, क्रिकेट है, तो नशे को छोड़ के बच्चे क्रिकेट की तरफ जाएं, गेम्स हैं उनको अपनाएं, मतलब स्पोर्ट्स में जाएं, तो उनका करियर स्पोर्ट्स में ज़्यादा है मेरी तरफ से। और जैसे कि नरेंद्र मोदी जी ने बताया कि अपने खाने में 10% ऑयल कम कर दिया जाए, तो हमारा यहाँ से शुरुआत होगी तो आगे भी अच्छी जर्नी रहेगी। तो मैं यही कहना चाहूँगी कि बहुत बहुत धन्यवाद।